ਅੱਜ ਵੀਹ ਤਰੀਕ, ਦਿਨ ਸੋਮਵਾਰ ਤੇ ਸੰਨ ਦੋ ਹਜ਼ਾਰ ਪੱਚੀ, ਤੇ ਸਵੇਰੇ ਆਪਾਂ ਅੱਠ ਵਜੇ ਦੇ ਕਰੀਬ ਬਟਾਲੇ ਤੋਂ ਚੱਲ ਪਏ ਸੀਗੇ। ਹੁਣ ਆਪਾਂ ਰਸਤੇ 'ਚ ਉਤਰ ਕੇ ਤੇ ਮੈਂ ਕਿਹਾ ਦਸ ਮਿੰਟ ਸਾਈਕਲ ਦੇ ਦੁਆਲੇ ਝਾਤ ਮਾਰ ਲਈਏ ਕੀ ਕੋਈ ਸਮੱਸਿਆ ਤਾਂ ਨਹੀਂ ਹੈ। ਤੇ ਅੱਜ ਆਪਾਂ ਦੇਖਦੇ ਹਾਂ ਕਿੱਥੇ ਜਾ ਕੇ ਹੁੰਦਾ ਟਿਕਾਣਾ। ਲੰਬਾ ਸਫ਼ਰ ਹੈ। ਫਿਲਹਾਲ ਪਲਾਨ ਆ ਸਾਡਾ ਪੁਸ਼ਕਰ ਤੱਕ ਦਾ, ਤੇ ਪੁਸ਼ਕਰ ਤੱਕ ਦੇ ਜਿਹੜੇ ਹੈਗੇ ਆ ਹੁਣ ਨਜ਼ਾਰੇ ਜਿਹੜੇ ਤੁਹਾਨੂੰ ਅੱਗੇ ਆਉਣ ਵਾਸਤੇ ਮਿਲਣਗੇ। ਤੇ ਸਮਾਂ ਬਹੁਤ ਵਧੀਆ, ਮੌਸਮ ਬਹੁਤ ਸ਼ਾਨਦਾਰ ਆ ਤੇ ਰਾਜਸਥਾਨ ਦਾ ਇਲਾਕਾ ਦੇਖਣ ਵਾਲਾ ਬੈਸਟ ਹੈ। ਚਲੋ ਹੁਣ ਆਪਾਂ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ। ਲਓ ਜੀ, ਪੁਲ ਆ ਗਿਆ ਤਰਨਤਾਰਨ ਸਾਹਿਬ ਫਿਰੋਜ਼ਪੁਰ ਰੋਡ ਦੇ ਉੱਤੇ, ਫਲਾਈਓਵਰ। ਇੱਥੋਂ ਕੋਈ ਤਕਰੀਬਨ ਮੇਰੇ ਹਿਸਾਬ ਨਾਲ ਅੱਧੇ ਪੌਣੇ ਘੰਟੇ ਦਾ ਪੈਂਡਾ ਹੈਗਾ ਸ੍ਰੀ ਤਰਨਤਾਰਨ ਸਾਹਿਬ ਦਾ। ਗਿਆਰਾਂ ਵਜੇ ਆ ਤੇ ਬਾਰਾਂ ਵਜੇ ਮੇਰੇ ਹਿਸਾਬ ਨਾਲ ਤਰਨਤਾਰਨ ਸਾਹਿਬ ਆਪਾਂ ਪਹੁੰਚ ਜਾਣਾ। ਤੇ ਜਿਹੜਾ ਲੰਚ ਹੈਗਾ ਉਹ ਮੇਰੇ ਹਿਸਾਬ ਨਾਲ ਹੁਣ ਕੀਤਾ ਜਾਊ ਕਿਤੇ ਤਰਨਤਾਰਨ ਸਾਹਿਬ ਤੋਂ ਅੱਗੇ ਹਰੀਕੇ ਵਾਲੇ ਪਾਸੇ ਨੂੰ। ਤੇ ਲੰਚ ਕਰਕੇ ਤੇ ਫੇਰ ਆਪਾਂ ਵਧਾਂਗੇ ਫਿਰੋਜ਼ਪੁਰ ਵਾਲੀ ਸਾਈਡ ਨੂੰ। ਤੇ ਜਿੰਨਾ ਵੱਧ ਤੋਂ ਵੱਧ ਪੰਧ ਨਿਬੜਿਆ ਓਨਾ ਆਪਾਂ ਕਰਾਂਗੇ। ਪੰਜ ਵਜੇ ਤੱਕ ਸਾਈਕਲਿੰਗ ਕਰਨਾ ਆਪਾਂ, ਚਾਰ ਤੋਂ ਪੰਜ ਵਜੇ ਤੱਕ ਜਿਹੜੀ ਸਾਈਕਲਿੰਗ ਹੈ ਆਪਾਂ ਕਰਨੀ ਹੈਗੀ ਹੈ। ਤੇ ਫਿਰ ਉਸ ਤੋਂ ਬਾਅਦ ਕੋਈ ਆਪਣਾ ਰਹਿਣ ਦਾ ਟਿਕਾਣਾ ਸਰਚ ਕਰਨਾ, ਲੱਭਣਾ ਕਰਨ ਸ਼ੁਰੂ ਕਰ ਦੇਣਾ। ਪੰਜ ਵਜੇ ਤੋਂ ਬਾਅਦ ਆਸ-ਪਾਸ ਜਿੱਥੇ ਹੋਇਆ ਉੱਥੇ ਫਿਰ ਆਪਾਂ ਟਿਕ ਜਾਣਾ ਹੈਗਾ ਪੰਜ ਵਜੇ ਦੇ ਆਸ-ਪਾਸ। ਉਸ ਤੋਂ ਅੱਗੇ ਫਿਰ ਰਾਤ ਕੱਟਣ ਤੋਂ ਬਾਅਦ ਫਿਰ ਸਵੇਰ ਨੂੰ ਬਾਕੀ ਸਫ਼ਰ ਜਿਹੜਾ ਅਗਲਾ ਹੈ ਉਹ ਸ਼ੁਰੂ ਹੋਏਗਾ। ਤੇ ਆਹ ਹੁਣ ਅਸੀਂ ਇਸ ਟਾਈਮ ਫਲਾਈਓਵਰ ਚੜ੍ਹ ਰਹੇ ਹਾਂ। ਫਲਾਈਓਵਰ ਜਿਹੜੇ ਹੈ ਜ਼ਿਆਦਾ ਵਧੀਆ ਹੁੰਦਾ, ਉਹਦੇ ਥੱਲੇ ਥੱਲੇ ਹੋ ਜੇ, ਥੋੜ੍ਹੀ ਟਰੈਫਿਕ ਤੇ ਹੁੰਦੀ ਆ ਪਰ ਹੈ ਉਹ ਜੀ ਈਜੀ ਹੈਗਾ। ਇਹ ਉੱਪਰੋਂ ਦੀ ਚੜ੍ਹਨਾ ਨਾਲੋਂ ਚੜ੍ਹਾਈ ਚੜ੍ਹਨ ਨਾਲੋਂ ਥੱਲੇ ਵਾਲਾ ਠੀਕ ਆ। ਹਾਂ, ਕਿਉਂਕਿ ਫਲਾਈਓਵਰ ਹੈ ਕਾਫੀ ਆ ਆਪਣੇ, ਕੋਈ ਇੱਕ ਅੱਧਾ ਫਲਾਈਓਵਰ ਵਾਲਾ ਕੰਮ ਨਹੀਂ ਹੈਗਾ। ਤੇ ਮੈਂ ਕਿਹਾ ਚਲੋ ਆ ਫਲਾਈਓਵਰ ਦੇ ਉੱਤੇ ਵੀ ਆਪਾਂ ਜਿਹੜੀ ਵੀਡੀਓ ਹੈ ਅੱਜ ਸ਼ੂਟ ਕਰ ਲੈਂਦੇ ਹੈਗੇ। ਉਹ ਅੱਗੇ ਜਾ ਕੇ ਕੋਸ਼ਿਸ਼ ਕਰਦੇ ਹਾਂ ਵੀ ਹਾਈ ਸਾਈਡ ਤੋਂ ਉੱਪਰੋਂ ਚੁੱਕ ਕੇ ਕੈਮਰਾ ਤੇ ਜਰਾ ਬਣਾ ਕੇ ਦੇਖਦੇ ਹਾਂ ਕਿੱਦਾਂ ਦੀ ਆਉਂਦੀ ਹੈਗੀ ਆ ਵੀਡੀਓ। ਇੱਥੇ ਆ ਗਿਆ ਚੌਂਕ ਤੇ ਚੌਂਕ ਤੋਂ ਇੱਕ ਪਾਸੇ ਸ਼ਹਿਰ ਵੱਲ ਨੂੰ ਚੱਲ ਜਾਂਦੀ ਆ ਤੇ ਆਪਾਂ ਚੜ੍ਹ ਜਾਣਾ ਇੱਧਰ ਨੂੰ ਫਿਰੋਜ਼ਪੁਰ ਵਾਲੇ ਪਾਸੇ ਨੂੰ ਅੱਗੇ ਨੂੰ। ਇਹ ਇੱਥੋਂ ਦਾ ਕੁਛ ਵਿਊ ਉੱਚਾ ਕਰਕੇ ਇੱਦਾਂ ਦਾ।
ਆ ਵੀ ਥੱਲੇ ਤੇ ਅਗਲਾ ਫੇਰ ਜਾ ਕੇ ਅੱਗੇ ਕਰਦੇ ਹਾਂ ਗੱਲਬਾਤ। ਇਹ ਗੁਰਦੁਆਰਾ ਸਾਹਿਬ ਆ ਗਿਆ ਜੀ ਬਾਬੇ ਦੀਪ ਸਿੰਘ ਦਾ, ਜਿੱਥੇ ਬੱਸਾਂ ਵਗੈਰਾ ਰੋਕ ਕੇ ਜਾਂਦੀਆਂ ਮੱਥਾ ਟੇਕ ਕੇ। ਜਦੋਂ ਬਾਬੇ ਦੀਪ ਸਿੰਘ ਦਾ ਮੁਗਲਾਂ ਦੇ ਨਾਲ ਟਾਕਰਾ ਹੋਇਆ ਇਸ ਸਥਾਨ ਤੇ, ਤੇ ਸਾਵੇਂ ਵਾਰ ਦੇ ਵਿੱਚ ਸਿਰ ਧੜ ਨਾਲੋਂ ਅਲੱਗ ਹੋ ਗਿਆ ਸੀ, ਉਦੋਂ ਇੱਥੇ ਜਿਹੜਾ ਹੈ ਕਿ ਮੱਥਾ ਟੇਕ ਲਈਏ ਬਾਬੇ ਦੇ। ਇੱਥੇ ਤੇ ਸਿਰ ਧੜ ਨਾਲੋਂ ਅਲੱਗ ਹੋ ਗਿਆ ਸੀਗਾ। ਤੇ ਫਿਰ ਬਾਬਾ ਦੀਪ ਸਿੰਘ ਜੀ ਜਿਹੜੇ ਸੀਗੇ ਆਪਣੇ ਕਰਾਰ ਦੇ ਮੁਤਾਬਕ ਸਿਰ ਤਲੀ ਤੇ ਰੱਖ ਕੇ ਤੇ ਮੁਗਲ ਫੌਜ ਨਾਲ ਯੁੱਧ ਕਰਦੇ ਹੋਏ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਵੱਲ ਨੂੰ ਵਧੇ। ਤੇ ਉੱਥੇ ਫਿਰ ਉਹਨਾਂ ਨੇ ਜਿੱਥੇ ਸ਼ਹੀਦ ਸਾਹਿਬ ਗੁਰਦੁਆਰਾ ਸ਼ਹੀਦਾਂ ਦਾ, ਉੱਥੇ ਫਿਰ ਉਹਨਾਂ ਨੇ ਆਪਣਾ ਧੜ ਜਿਹੜਾ ਉਹਨਾਂ ਨੇ ਉੱਥੇ ਛੱਡ ਦਿੱਤਾ ਤੇ ਆਪਣਾ ਸੀਸ ਜਿਹੜਾ ਸੀ ਉੱਥੋਂ ਭੇਟ ਕਰ ਦਿੱਤਾ ਸ੍ਰੀ ਦਰਬਾਰ ਸਾਹਿਬ ਪਰਿਕਰਮਾ ਦੇ ਵਿੱਚ, ਜਿੱਥੇ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਸਥਾਨ ਬਣਿਆ ਹੋਇਆ ਹੈ। ਆਪਣੇ ਬਚਨਾਂ ਦੇ ਮੁਤਾਬਕ ਉੱਥੇ ਸਰੀਰ ਭੇਟ ਕੀਤਾ ਸੀਗਾ। ਸੋ ਇਹ ਉਹ ਸਥਾਨ ਸੀ ਜਿੱਥੇ ਬਾਬਾ ਦੀਪ ਸਿੰਘ ਜੀ ਨੇ ਆਪਣਾ ਸੀਸ ਭੇਟ, ਸੀਸ ਧੜ ਨਾਲੋਂ ਅਲੱਗ ਹੋਇਆ ਸੀ ਸਾਵੇਂ ਵਾਰ ਦੇ ਵਿੱਚ ਮੁਗਲਮਾਂ ਮੁਗਲਾਂ ਦੇ ਨਾਲ ਲੜਾਈ ਦੇ ਦੌਰਾਨ। ਸੋ ਅੱਗੇ ਵਧਦੇ ਹਾਂ ਸ੍ਰੀ ਤਰਨਤਾਰਨ ਸਾਹਿਬ ਵਾਲੇ ਪਾਸੇ ਨੂੰ।
Continue straight past Desi Provision.
Tarn Taran Sahib ਲੱਗੇ ਜੀ ਐਂਟਰੀ ਕਰਨ ਆਪਾਂ। ਲਓ ਜੀ, ਲਾਈਟਾਂ ਕਰੀਏ ਕ੍ਰਾਸ ਤੇ ਹੋ ਗਏ ਤਰਨਤਾਰਨ ਸਾਹਿਬ ਚ ਐਂਟਰ ਆਪਾਂ।
ਤੇ ਸਮਾਂ ਹੋ ਗਿਆ ਲਗਭਗ ਬਾਰਾਂ ਵੱਜ ਕੇ ਤੇ ਗਿਆਰਾਂ ਮਿੰਟ ਦਾ, ਬਾਰਾਂ ਵੱਜ ਕੇ ਗਿਆਰਾਂ ਮਿੰਟ ਦਾ ਸਮਾਂ ਹੋ ਗਿਆ ਤੇ ਤਰਨਤਾਰਨ ਸਾਹਿਬ 'ਚ ਹੋ ਗਏ ਆਪਾਂ ਐਂਟਰ। ਤੇ ਤਰਨਤਾਰਨ ਸਾਹਿਬ ਬਾਰਾਂ ਵਜੇ ਆ ਤੇ ਦਿਨ ਸਾਰਾ ਪਿਆ ਅੱਜ। ਤੇ ਮਨ ਬਣਿਆ ਵੀ ਆਪਾਂ ਹੁਣ ਵਧੀਏ ਹਰੀਕੇ ਵਾਲੀ ਸਾਈਡ ਨੂੰ, ਆਪਣੀ ਮੰਜ਼ਿਲ ਵਾਲੀ ਸਾਈਡ ਨੂੰ, ਕਿਉਂਕਿ ਸਾਰਾ ਦਿਨ ਵੀ ਸਾਈਕਲਿੰਗ ਕਰਨੀ ਹੈ, ਹੋਰ ਵਕਤ ਬਹੁਤ ਹੈਗਾ। ਤੇ ਫਿਰ ਦੇਖਦੇ ਹਾਂ ਕਿਤੇ ਰਾਹ ਦੇ ਵਿੱਚ ਡੇਢ ਦੋ ਵਜੇ ਰੋਟੀ ਪਾਣੀ ਦਾ ਪ੍ਰਬੰਧ ਹੈਗਾ ਆਪਣੇ ਕੋਲ, ਬਹਿ ਕੇ ਖਾਂਦੇ ਹਾਂ ਫਿਰ ਕਿਤੇ, ਤੇ ਦਸ ਮਿੰਟ ਕਰਾਂਗੇ ਰੈਸਟ ਤੇ ਫੇਰ ਵੱਧਦੇ ਹਾਂ ਹਰੀਕੇ ਫਿਰੋਜ਼ਪੁਰ ਵਾਲੀ ਸਾਈਡ ਨੂੰ। ਵੱਧ ਤੋਂ ਵੱਧ ਜਿੰਨਾ ਅੱਜ ਵਧਿਆ ਜਾਂਦਾ ਹੈਗਾ ਸੌਖਾ ਸੌਖਾ। ਬਾਕੀ ਦਾਸ ਤੇ ਕਿਰਪਾ ਰੱਬ ਦੀ, ਵਧੀਆ ਚੱਲੀ ਜਾਂਦਾ ਆ। ਤੇ ਅੱਗੇ ਚੱਲ ਕੇ ਕਰਦੇ ਹਾਂ ਫਿਰ ਗੱਲਬਾਤ ਤੇ ਨਵੀਂ ਦਿੰਦੇ ਅਪਡੇਟ, ਫੌਜਾਂ ਕਿੱਥੇ ਪਹੁੰਚੀਆਂ, ਤੇ ਸ਼ਾਮਾਂ ਨੂੰ ਨਾਲ ਹੀ ਪੋਸਟ ਕਰ ਦੇਣੀ ਆਪਾਂ ਜਿੱਦਾਂ ਦੀ ਹੈਗੀ ਹੈ ਬਣੀ, ਐਡੀਟਿੰਗ ਤੋਂ ਬਗੈਰ ਹੀ ਸਿੱਧੀ ਆਪਾਂ ਜਿਹੜੀ ਹੈ ਵੀਡੀਓ ਪਾਵਾਂਗੇ। ਫਿਰ ਤੁਸੀਂ ਦੱਸਿਓ ਆਪਣੇ ਵਿਚਾਰ, ਆਪਣੇ ਤਜਰਬੇ ਕਮੈਂਟ ਕਰਕੇ ਜਿਹੜੇ ਆ ਸਾਂਝੇ ਜ਼ਰੂਰ ਕਰਿਓ। ਲੰਘ ਜਾ ਵੀਰ, ਲੰਘ ਜਾ। ਤੇ ਕੋਸ਼ਿਸ਼ ਕਰਦੇ ਆ ਕਿ ਜਾਮ 'ਚ ਆਪਾਂ ਨਾ ਹੀ ਫਸੀਏ, ਬਾਹਰ ਬਾਹਰ ਦੀ ਨਿਕਲ ਜਾਈਏ। ਸ਼ਹਿਰ ਆ ਗਿਆ, ਸ਼ਹਿਰ 'ਚ ਤੁਹਾਨੂੰ ਪਤਾ ਫਿਰ ਜਾਮ ਰਸ਼ ਤੇ ਹੁੰਦਾ ਹੀ ਹੈ। ਇੱਕ ਦੀਵਾਲੀ ਕਰਕੇ ਦੁਕਾਨਾਂ ਸਜੀਆਂ ਹੋਈਆਂ ਪੂਰੀਆਂ, ਜਗ੍ਹਾ ਜਗ੍ਹਾ ਤੇ ਅਖੰਡ ਪਾਠ ਸਾਹਿਬ ਰੱਖੇ ਹੋਏ ਆ, ਲੰਗਰ ਵੀ ਲੱਗੇ ਹੋਏ ਆ। ਇਹ ਦੁਕਾਨਦਾਰੀ ਦਾ, ਖਰੀਦਾ ਫਰੂਤੀ ਦਾ ਪੂਰਾ ਜ਼ੋਰ ਹੈਗਾ।
ਤੇ ਦੀਵਾਲੀਆਂ ਐਤਕੀਂ ਕਹਿੰਦੇ ਦੋ ਹੈਗੀਆਂ, ਤਾਂ ਦੋਨੋਂ ਹੀ ਮਨਾਉਣੀਆਂ ਲੋਕਾਂ ਨੇ ਧੂਮ ਧਾਮ ਨਾਲ। ਪਰ ਪੋਲੂਸ਼ਨ ਤੋਂ ਥੋੜ੍ਹਾ ਜਿਹਾ ਧਿਆਨ ਦੇਣ ਤੇ ਚੰਗੀ ਗੱਲ ਆ, ਪ੍ਰਦੂਸ਼ਣ ਬਹੁਤ ਜ਼ਿਆਦਾ ਹੋਣਾ ਦੋਵਾਂ ਦਿਨਾਂ 'ਚ, ਇਹ ਔਖੇ ਵੀ ਮੁੜ ਕੇ ਆਪ ਹੀ ਹੋਣਾ। ਥੋੜ੍ਹੇ ਇਹ ਤੋਂ ਬਚਿਆ ਜਾਏ ਤਾਂ ਚੰਗੀ ਗੱਲ ਆ, ਸਾਡੇ ਸਾਰਿਆਂ ਵਾਸਤੇ ਹੀ, ਸਾਡੀ ਸਿਹਤ ਵਾਸਤੇ ਚੰਗਾ। ਗਾੜੀ ਜੀ ਪੀ ਐਸ ਥੋੜ੍ਹਾ ਜਾਮ ਸ਼ੋਅ ਕਰਦਾ ਪਿਆ, ਪਰ ਦੇਖਦੇ ਹਾਂ ਅੱਗੇ ਚੱਲ ਕੇ। ਤਰਨਤਾਰਨ ਸਾਹਿਬ ਕ੍ਰੋਸ ਕਰ ਰਹੇ ਹਾਂ ਜੀ ਆਪਾਂ ਹੁਣ। ਤਕਰੀਬਨ ਹਰੀਕੇ ਹੈ ਜੀ ਇੱਥੋਂ ਤੇਤੀ ਕਿਲੋਮੀਟਰ ਤੇ ਫਿਰੋਜ਼ਪੁਰ ਹੈ ਤਰਾਨਵੇਂ ਕਿਲੋਮੀਟਰ। ਤੇ ਹੁਣ ਆਪਾਂ ਫਿਰੋਜ਼ਪੁਰ ਰੋਡ 'ਤੇ ਖਿੱਚੀ ਜਾਂਦੇ ਹਾਂ ਸਾਈਕਲ ਤਰਨਤਾਰਨ ਸਾਹਿਬ 'ਚ, ਤੇ ਜਿੰਨਾ ਪੈਂਡਾ ਅੱਜ ਵੱਧ ਤੋਂ ਵੱਧ ਸੌਖੇ ਸੌਖੇ ਵੱਢਿਆ ਗਿਆ ਉਹ ਅੱਜ ਪੈਂਡਾ ਸਾਰਾ ਤੈਅ ਕਰਨਾ। ਦੁਕਾਨਾਂ ਦਾ ਪੂਰਾ ਜ਼ੋਰ ਹੈ ਖਰੀਦਾਦਾਰੀ ਦਾ। ਦੀਵਾਲੀ ਕਰਕੇ ਅੱਜ ਲੋਕਾਂ ਤਿਉਹਾਰ ਮਨਾਉਣਾ ਆ, ਬੜੀ ਤੇਜ਼ੀ ਆ ਸਾਰਿਆਂ ਨੂੰ। ਤੇ ਕੱਲ੍ਹ ਵੀ ਇੱਦਾਂ ਹੀ ਰਹਿਣਾ ਮੈਨੂੰ ਲੱਗਦਾ, ਅੱਜ ਵੀ ਆ ਦੀਵਾਲੀ ਤੇ ਦੀਵਾਲੀ ਕੱਲ੍ਹ ਵੀ ਲੱਗਦਾ ਇੱਦਾਂ ਹੀ ਰਹਿਣੀ ਆ। ਇੱਥੇ ਕੁਛ ਇੱਦਾਂ ਦਾ ਨਜ਼ਾਰਾ ਇਹ ਕਿਸੇ ਦਾ। ਡੇਢ ਕਿਲੋਮੀਟਰ ਇੱਥੋਂ ਹੋਰ ਅੱਗੇ ਜਾ ਕੇ ਆਪਾਂ ਮੁੜਨਾ ਖੱਬੇ ਪਾਸੇ ਨੂੰ, ਖੱਬੇ ਪਾਸੇ ਨੂੰ ਮੁੜਨਾ ਤੇ ਫਿਰ ਚੜ੍ਹ ਜਾਣਾ ਹਰੀਕੇ ਵਾਲੇ ਰੋਡ ਦੇ ਉੱਤੇ, ਹਰੀਕੇ ਵਾਲੇ ਰੋਡ ਨੂੰ। ਸੋ ਹਰੀਕੇ ਵੀ ਮਾੜੀ ਜਿਹੀ ਝਾਤੀ ਮਰਾਵਾਂਗੇ ਆਪਣੇ ਦੇਖਣ ਵਾਲੇ ਸਰੋਤਿਆਂ ਦੀ। ਤੇ ਹੁਣ ਕੁਝ ਇਸ ਤਰ੍ਹਾਂ ਦਾ ਵਿਊ ਤੁਸੀਂ ਦੇਖ ਰਹੇ ਹੋਣੇ ਹੋ। ਅੱਗੇ ਆ ਗਿਆ ਰੇਲਵੇ ਫਾਟਕ। ਫਾਟਕ ਕਰੀਏ ਕ੍ਰੋਸ। ਫਾਟਕ ਕ੍ਰੋਸ ਕਰਕੇ ਮੈਨੂੰ ਲੱਗਦਾ ਕਿ ਤਰਨਤਾਰਨ ਸਾਹਿਬ ਤੋਂ ਬਾਹਰ ਜਿਹੜੇ ਅਸੀਂ ਆ ਜਾਵਾਂਗੇ। ਗਾੜੀ ਰੋਡ ਵੀ ਵਨ ਵੇ ਆ। ਸ਼ਹਿਰ ਨਿਕਲ ਗਿਆ ਲੱਗਦਾ। ਦੇਖੋ ਦੁਕਾਨਾਂ ਦੀ ਭਰਮਾਰ। ਧੰਨਵਾਦ, ਧੰਨਵਾਦ ਜੀ, thank you. ਧੰਨਵਾਦ। ਚੱਲ ਸੱਜਣਾ ਨਿਕਲ ਅੱਗੇ ਅੱਗੇ ਭਾਊ। ਯਾਰ ਗਾਂਹ ਕੱਢ ਲਾ। ਇਹ ਬਾਈ ਪਾਰਕਿੰਗ ਲੱਭੀ ਜਾਂਦਾ। ਧੰਨਵਾਦ ਬਾਬਾ ਜੀ, ਧੰਨਵਾਦ। ਪ੍ਰਸਾਦਾ ਪਾਣੀ ਦਾ ਅੱਜ ਲੈ ਕੇ ਆਏ ਘਰੋਂ, ਪਹਿਲਾ ਦਿਨ ਜੋ ਸੀਗਾ। ਠੀਕ ਹੈ, ਨਹੀਂ ਆਉਂਦਾ ਕੈਮਰਾ।
ਤੇ ਹੁਣ ਇੰਤਜ਼ਾਮ ਕਰਦੇ ਹਾਂ ਕੋਈ ਰਹਿਣ ਦਾ। ਕੁਛ ਸਮਾਂ ਹੋ ਗਿਆ ਸਾਢੇ ਤਿੰਨ ਵਜੇ ਦਾ ਤੇ ਪਤਾ ਲੱਗਾ ਵੀ ਅੱਗੇ ਕੋਈ ਗੁਰਦੁਆਰਾ ਸਾਹਿਬ ਹੈਗਾ, ਅਗਲੇ ਪਾਸੇ ਗੁਰਦੁਆਰਾ ਸਾਹਿਬ ਹੈਗਾ। ਤੇ ਉਹ ਗੁਰਦੁਆਰਾ ਸਾਹਿਬ ਆਪਾਂ ਜਿਹੜਾ ਆ ਕਿ ਰਾਤ ਰਹਿੰਦੇ ਹਾਂ। ਇਹ ਹਰੀਕੇ ਸਾਹਿਬ ਗੁਰਦੁਆਰਾ ਇੱਥੇ ਕੋਈ ਦੱਸਦੇ ਹੈਗਾ। ਇਹ ਹਰੀਕੇ ਹੈੱਡ ਵਰਕਸ ਹੈਗਾ ਤੇ ਇੱਥੇ ਜਿਹੜਾ ਹੈ ਪਾਣੀ ਵਗੈਰਾ ਦਾ ਜਿਹੜਾ ਕੰਟਰੋਲ ਹੁੰਦਾ। ਇੱਥੇ ਬਿਆਸ ਤੇ ਸਤਲੁਜ ਦਰਿਆ ਜਿਹੜੇ ਦੋਨੋਂ ਆਪਸ ਵਿੱਚ ਜਿਹੜੇ ਆ ਇਕੱਠੇ ਹੁੰਦੇ ਆ, ਤੇ ਇੱਥੇ ਜਿਹੜਾ ਹੈ ਦੋਨਾਂ ਦਰਿਆਵਾਂ ਦਾ ਸੰਗਮ ਹੈਗਾ। ਇਹ ਤੁਸੀਂ ਦੇਖ ਸਕਦੇ ਹੋ। ਬਾਕੀ ਟਾਈਮ ਹੁਣ ਸ਼ਾਮੇ ਢਾਲੇ ਪੈ ਗਿਆ, ਇੰਤਜ਼ਾਮ ਕਰਦੇ ਆ ਕੋਈ ਰਹਿਣ ਦਾ। ਇਹ ਸਤਲੁਜ ਏਰੀਆ ਤੇ ਆਪਾਂ ਅੱਗੇ ਵਧਦੇ ਪਏ ਹਾਂ ਹਰੀਕੇ ਵਾਲੇ ਪਾਸੇ। ਗੁਰਦੁਆਰਾ ਸਾਹਿਬ ਉਹ ਸਾਹਮਣੇ ਨਜ਼ਰ ਆ ਗਿਆ, ਕਰਦੇ ਵੀ ਉਹ ਉੱਥੇ ਰਹਿਣ ਦਿੰਦੇ ਆ। ਇਹ ਜਿਹੜੇ ਉੱਪਰ ਲੱਗੇ ਹੋਏ ਲੋਹੇ ਦੇ, ਉਹ ਪਾਣੀ ਵੱਧ ਘੱਟ ਕੀਤਾ ਜਾਂਦਾ। ਇੱਥੋਂ ਗੁਰਦੁਆਰਾ ਸਾਹਿਬ ਨੂੰ ਆਪਾਂ ਚਾਲੇ ਪਾ ਦਿੰਦੇ ਹਾਂ। ਹੈ ਕੁਝ ਇਸ ਤਰ੍ਹਾਂ ਦਾ ਹਿਸਾਬ। ਇੱਥੇ ਨਹਿਰਾਂ ਜਿਹੜੀਆਂ ਵੱਡੀਆਂ ਜਾਂਦੀਆਂ ਇੱਧਰ ਰਾਜਸਥਾਨ ਨੂੰ ਚਲ ਜਾਂਦੀਆਂ, ਇਹ ਜਿਹੜੀਆਂ ਫੀਡਰ ਨੇ।
ਦੋ ਨਹਿਰਾਂ ਜਿਹੜੀਆਂ। ਇਹ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਵੱਡਾ ਲੱਗਦਾ ਲੱਗਦਾ ਕਿ ਇੱਥੇ ਜਿਹੜਾ ਹੈ ਅੱਜ ਸ਼ਾਨਦਾਰ ਟਿਕਾਣਾ ਬਣੂਗਾ ਰਿਹਾਇਸ਼ ਦਾ। ਤੇ ਬਾਬਾ ਜੀ ਕਹਿੰਦੇ ਵੀ ਸਾਈਕਲ ਲਾਓ ਇੱਧਰ। ਇੱਥੇ ਵੀ ਆਪਣੀ ਰਿਹਾਇਸ਼ ਦੀ ਗੱਲ ਨਹੀਂ ਬਣੀ। ਹੁਣ ਵੱਧਦੇ ਹਾਂ ਆਪਾਂ ਅੱਗੇ ਜੀਰਾ ਮਖੂ ਸਾਈਡ ਨੂੰ, ਦੇਖਦੇ ਹਾਂ ਕਿਤੇ। ਇਹ ਹਰੀਕੇ ਹੈੱਡ ਵਰਕਸ ਸਾਰਾ ਵੇ ਹਰੀਕੇ ਹੈੱਡ ਵਰਕਸ। ਆਪਾਂ ਚੱਲੀਏ ਅੱਗੇ। ਹਾਂ, ਹੁਣ ਵੱਧਦੇ ਹਾਂ ਆਪਾਂ ਅੱਗੇ ਨੂੰ, ਪਿੱਛੇ ਨੂੰ ਜਾਣ ਦਾ ਫਾਇਦਾ ਕੋਈ ਨਹੀਂ ਹੈਗਾ। ਹੁਣ ਅੱਗੇ ਦੇਖਦੇ ਹਾਂ। ਇਹ ਨਹਿਰਾਂ ਦੇ ਕੰਢੇ ਕੰਢੇ ਹੁਣ ਚੱਲ ਪਏ ਹਾਂ ਮਖੂ ਜੀਰਾ। ਅੱਜ ਦਾ ਟਿਕਾਣਾ ਜਿਹੜਾ ਸੀਗਾ, ਇੱਥੇ ਗੱਲ ਕੀਤੀ ਹੈ ਬਾਬਿਆਂ ਦੇ ਨਾਲ, ਕਹਿੰਦੇ ਤੁਸੀਂ ਰਹਿ ਸਕਦੇ ਹੋ, ਪਰ ਸਾਡਾ ਜਥੇਦਾਰ ਸਾਹਿਬ ਗਏ ਹੋਏ, ਉਹਨਾਂ ਨਾਲ ਗੱਲ ਕਰ ਲਿਓ। ਉਹ ਇੱਥੇ ਮਿਲ ਜਾਣਾ ਰਿਹਾਇਸ਼ ਅੱਜ।
ਤੇ ਆਪਾਂ ਅੱਜ ਨਾਈਟ ਸਟੇ ਕਰਾਂਗੇ ਗੁਰਦੁਆਰਾ ਗੁਰੂ ਅਮਰਦਾਸ ਜੀ ਹਰੀਕੇ ਦਰਿਆ ਲੰਘ ਕੇ। ਅੱਛਾ, ਹੁਣ ਸਮਾਂ ਹੋ ਗਿਆ ਜੀ ਕੋਈ ਚਾਰ ਵੱਜ ਗਏ ਤੇ ਇੱਕੀ ਮਿੰਟ ਦਾ, ਤੇ ਇੱਕ ਸੌ ਤੇ ਇੱਕ ਕਿਲੋਮੀਟਰ ਦਾ ਪੰਧ ਕੱਢ ਕੇ ਤੇ ਆਪਾਂ ਮੱਖੂ ਗੁਰਦੁਆਰਾ ਸਾਹਿਬ ਗੁਰੂ ਅਮਰਦਾਸ ਜੀ ਬੈਠੇ ਹੋਏ ਹਾਂ। ਤੇ ਅੱਜ ਦੀ ਰਾਤ ਆਪਾਂ ਜਿਹੜੀ ਇੱਥੇ ਗੁਜ਼ਾਰਾਂਗੇ ਤੇ ਸਵੇਰੇ ਫਿਰ ਤੜਕੇ ਆਪਾਂ ਚਾਲੇ ਪਾਵਾਂਗੇ। ਤੇ ਅੱਜ ਦਾ ਕੋਈ ਸੀਨ ਜਿਹੜਾ ਹੈ ਜੋ ਇਸ ਤਰ੍ਹਾਂ ਦਾ। ਇਹ ਗੁਰਦੁਆਰਾ ਸਾਹਿਬ ਆ, ਇੱਥੇ ਆਪਣੀ ਨਾਈਟ ਸਟੇ ਅੱਜ ਹੋਏਗੀ। ਸਾਹਮਣੇ ਫਸਲ ਸਾਰੀ ਵੱਢਣ ਵਾਲੀ ਹੈ। ਇਹ ਹਰੀਕੇ ਹੈੱਡ ਵਰਕਸ ਦਾ ਏਰੀਆ ਸਾਰਾ ਤਕਰੀਬਨ। ਸੋ ਇੱਥੇ ਵੀਡੀਓ ਨੂੰ ਐਂਡ ਕਰਦੇ ਹਾਂ ਜੀ। ਧੰਨਵਾਦ ਤੁਹਾਡਾ ਸਾਰਿਆਂ ਨੂੰ ਦੇਖਣ ਦਾ। ਜਿਹੜੇ ਰਹੇ ਚੈਨਲ ਦੇ ਨਾਲ ਲਾਈਕ ਤੇ ਸਬਸਕ੍ਰਾਈਬ ਜਿਹੜਾ ਹੈ ਜ਼ਰੂਰ ਕਰਿਓ। ਧੰਨਵਾਦ, ਸਤਿ ਸ੍ਰੀ ਅਕਾਲ।